ਹੋ ਗਈ ਤਿਆਰ? ਵੱਜ ਗਈ ਤੁਹਾਡੀ ਪੱਗ?
ਹਾਂ, ਬੱਝ ਗਈ। ਸੋਹਣੀ ਵੱਜੀ ਆ।
ਹਾਂ, ਬੜੀ ਸੋਹਣੀ ਵੱਜੀ ਹੈ। ਵੈਸੇ ਹੀ ਕਰ ਲਵਾਂਗੀ।
ਅਮਨ, ਤੈਨੂੰ ਚੇਤਾ ਹੈ ਕਰੀ ਮੈਂ ਤੈਨੂੰ ਰੋਕਿਆ ਜਦੋਂ ਰਾਹ ਦੇ ਵਿੱਚ?
ਚੇਤਾ ਤੇ ਹੈਗਾ ਵਾ ਮੈਨੂੰ ਸਾਰਾ, ਤੇ ਮੇਰੀ ਗੱਲ ਸੁਣੋ।
ਤੇ ਵੇਲਾ ਸੰਜੋਗ ਹੀ ਹੁੰਦੇ ਆ ਬੰਦੇ ਦੇ, ਹਨਾ?
ਸੰਜੋਗ ਤੇ ਹੈ, ਪਰ ਇਹਦੇ ਬਾਰੇ ਮੈਂ ਨਾ ਆਪਣੀ ਮੰਮੀ ਨਾਲ ਕੀਤੀ ਸੀ ਗੱਲ, ਦੱਸਿਆ ਸੀ ਮੰਮੀ ਨੂੰ ਤੁਹਾਡੇ ਵੱਲੋਂ। ਮੈਂ ਆਪਣੇ ਭਰਾਵਾਂ ਨਾਲ ਨਹੀਂ ਕੀਤੀ। ਆਪ ਚੰਗੇ ਹੋਈਏ ਨਾ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਕੁਛ ਕਹਿਣ ਦੀ। ਤੇ ਤੁਸੀਂ ਚੱਲ ਫਿਰ ਵੀ ਮੈਂ ਛੱਡਤਾ ਵੀ ਚੱਲ ਕੋਈ ਗੱਲ ਨਹੀਂ, ਪਰ ਕੋਈ ਕੁਛ ਕਹਿ ਨਹੀਂ ਸਕਦਾ ਕਿਸੇ ਨੂੰ। ਜੁੱਤੀ ਕਾਇਮ ਹੋਣੀ ਚਾਹੀਦੀ ਆਪਣੀ।
ਚੱਲ ਠੀਕ ਆ, ਜੁੱਤੀ ਕਾਇਮ ਹੀ ਤੇਰੀ ਪੂਰੀ ਹੈ ਫਿਲਹਾਲ
ਤੇ ਹੋਰ।
ਚੱਲ ਠੀਕ ਆ, ਵੇਖ ਮਾਮੀ ਤਿਆਰ ਹੋਇਆ ਭਲਾ।
ਵੇਖਨੀ ਮੈਂ, ਚਲੋ ਆਪਾਂ ਤੇ ਰੈਡੀ ਆ, ਬਸ ਮੰਮੀ, ਹੁਣ ਮੰਮੀ ਵੀ ਹੋ ਗਏ ਹੋਣੇ ਆ।
ਅਮਨ, ਲੋਕ ਲੂਕ ਲਾਤਾ ਹੈ ਚੰਗੀ ਤਰ੍ਹਾਂ?
ਹਾਂਜੀ ਜੀ, ਮੈਂ ਲਾਤਾ ਹੀ ਸਾਰੇ ਉਦਾਂ। ਪਤਾ ਮੈਨੂੰ ਲੋਕ ਲਾਉਣੇ ਸੀ, ਮੈਂ ਸਾਰੇ ਲਾ ਕੇ ਹੀ ਆਈ ਆ।
ਚਲੋ ਵਧੀਆ ਹੈਗਾ।
ਤੇ ਉਹ ਮੇਰੀ ਗੱਲ ਸੁਣੋ।
ਹਾਂਜੀ।
ਫਰੂਟ ਨਹੀਂ ਲੈਣਾ? ਨਾਲੇ ਡੱਬਾ ਵੀ ਲੈਣਾ ਸੀ ਤੇ ਫਰੂਟ ਵੀ।
ਨਹੀਂ, ਉਹ ਮੈਂ ਕੱਲ ਹੀ ਜਦੋਂ ਗਿਆ ਸੀ ਨਾ ਹਰਚੋਵਾਲ, ਮੈਂ ਕੱਲ ਹੀ ਡੱਬਾ ਤੇ ਫਰੂਟ ਮੈਂ ਲੈ ਕੇ ਆਇਆ ਵਾਂ।
ਚਲ ਸ਼ੁਕਰ ਹੈ।
ਤੁਹਾਨੂੰ ਤਾਂ ਬਸ ਪੇਕਿਆਂ ਦਾ ਚਾਅ ਹੀ ਹੁੰਦਾ ਜਾਣ ਦਾ, ਇਹ ਚੀਜ਼ਾਂ ਦਾ ਨਹੀਂ ਪਤਾ ਤੁਹਾਨੂੰ।
ਚਲ ਚਾਅ ਤੇ ਹੁਣ ਸਾਰਿਆਂ ਨੂੰ ਹੁੰਦਾ ਹੀ ਆ। ਹੁਣ ਤੁਸੀਂ ਤੇ ਆਪਣੇ ਘਰ ਹੋ ਤੇ ਅਸੀਂ ਤੇ ਛੱਡ ਕੇ ਆਏ ਆ ਨਾ ਆਪਣਾ ਘਰ ਬਾਰ। ਚਾਅ ਤੇ ਹੁਣ ਹੁੰਦਾ ਹੀ, ਦੇਰ ਬਾਅਦ ਜਾਣਾ ਹੋਏ ਤੇ। ਚਲ ਤਾਂ ਵੀ ਸ਼ੁਕਰ ਹੈ ਤੁਸੀਂ ਲਿਆਂਦਾ ਡੱਬਾ ਡੁੱਬਾ।
ਆਹੋ, ਮੈਂ ਰਾਹ 'ਚ ਕੋਈ ਸ਼ਹਿਰ ਤੇ ਪੈਣਾ ਨਹੀਂ ਆ, ਫਿਰ ਅਸੀਂ ਫੇਰ ਹਰਚੋਵਾਲ ਥਾਣੀ ਜਾਵਾਂਗੇ। ਮੈਂ ਤਾਂ ਹੀ ਫਿਰ ਪਹਿਲਾਂ ਲਿਆ ਕੇ ਨਾ ਗੱਡੀ 'ਚ ਰੱਖ ਲਿਆ।
ਚਲ ਤਾਂ ਵੀ ਠੀਕ ਆ, ਵਧੀਆ ਕੀਤਾ ਤੁਸੀਂ।
ਲੈ ਆ ਗਏ ਤੇਰੇ ਫਿਰ ਪੇਕਿਆਂ ਦਾ ਘਰ ਹੈ।
ਹਾਂ, ਚਲੋ, ਤੁਹਾਡੇ ਨਹੀਂ ਕੁਛ ਲੱਗਦੇ?
ਨਹੀਂ, ਲੱਗਦੇ ਤੇ ਹੈਗੇ ਆ, ਮੈਂ ਕਿਹਾ ਵੀ ਤੇਰੇ ਪਹਿਲਾ ਘਰ ਆ ਗਿਆ ਜਿੱਥੇ ਤੂੰ ਹੱਸਦੀ ਖੇਡਦੀ ਰਹਿੰਦੀ ਹੁੰਦੀ।
ਤੁਹਾਡਾ ਵੀ ਹੈ ਹੁਣ। ਚਲੋ ਫਿਰ ਕਿਆ
ਖੋਲ ਦੇਣਗੇ ਕਿ ਮਾਰਾਂ ਹਾਰਨ?
ਨੀ ਲੈ, ਪ੍ਰਾਹੁਣੇ ਤੇ ਆ ਵੀ ਗਏ ਆ। ਹੈਂ? ਨੀ ਨਵ, ਨਵ, ਪੁੱਤ ਤੇਲ ਲੈ ਕੇ ਆ ਛੇਤੀ।
ਮੈਂ ਤੇ ਮੰਮੀ ਪਹਿਲਾਂ ਹੀ ਰੱਖ ਲਿਆ ਸੀ।
ਚੱਲ ਆ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਆਜੋ, ਆਜੋ, ਅੰਦਰ ਆਜੋ। ਓਏ ਆਜੋ, ਅਸੀਂ ਤਾਂ ਤੁਹਾਨੂੰ ਸਵੇਰ ਦੇ ਉਡੀਕਣ ਡਏ ਆ ਤੇ ਆਜੋ, ਆਜੋ।
ਡਾਕਟਰ ਜੀ, ਕੰਮ ਪੈ ਗਿਆ ਸੀ।
ਓ ਚਲੋ ਕੋਈ ਨਹੀਂ, ਆਜੋ, ਆਜੋ।
ਦੀਦੀ, ਅਮਨ ਹੁਣੀ ਆ ਗਏ ਨੇ।
ਅੱਛਾ, ਆ ਗਈ?
ਹਾਂਜੀ।
ਮਿਲ ਆਈ ਆ ਤੂੰ?
ਮੈਂ ਤੇ ਮਿਲ ਆਈ ਆ ਉਹਨਾਂ ਨੂੰ। ਹੁਣ ਮੈਂ ਕਿਹਾ ਚਲੋ ਉਹਨਾਂ ਨੂੰ ਕੁਝ ਨਾ ਕੁਝ ਪੀਣ ਵਾਸਤੇ ਦੇ ਕੇ ਆਉਣੀ ਆ, ਪਾਣੀ ਪੂਣੀ। ਤੇ ਜੂਸ ਰੱਖਿਆ ਫਰਿੱਜ?
ਜੂਸ ਹੈਗਾ ਉਧਰ ਪਰਲੀ ਰਸੋਈ 'ਚ ਪਿਆ ਵਾ।
ਫਰਿੱਜ 'ਚ ਰੱਖਿਆ ਜੇ ਤੇ ਬਾਹਰ?
ਨਹੀਂ ਨਹੀਂ, ਬਾਹਰ ਹੀ ਪਿਆ ਵਾ। ਮੈਂ ਠੰਡ ਹੀ ਆ।
ਆਹੋ, ਚੱਲ ਚੰਗਾ ਕੀਤਾ ਜੇ, ਉਦਾਂ ਠੰਡ ਹੀ ਤੇ ਇੰਨੀ ਸੋਹਣੀ ਲੱਗਣ ਦੀ ਨਾ ਅਮਨ, ਕੋਈ ਹਿਸਾਬ ਹੀ ਨਹੀਂ ਹੈ।
ਉਹ ਤੇ ਅੱਗੇ ਸੋਹਣੀ, ਹੁਣ ਤੇ ਲਾਉਣ ਪਾਉਣ ਨਾਲ ਹੋਰ ਸੋਹਣੀ ਲੱਗਦੀ ਹੋਣੀ ਆ।
ਹਾਂਜੀ, ਤੇ ਜਾਓ ਹੁਣ ਤੁਸੀਂ ਮਿਲ ਲਓ ਉਹਨਾਂ ਨੂੰ। ਤੇ ਤੁਸੀਂ ਹਾਂਜੀ, ਲੈ ਜਾਓ, ਤੁਸੀਂ ਲੈ ਜਾਓ।
ਚੱਲ ਮੈਂ ਨਾਲੇ ਲੈ ਜਾਂਦੀ।
ਮੈਂ ਇੱਥੇ ਵੇਖਦੀ ਆ ਕੋਈ ਕੰਮ।
ਚੱਲ ਠੀਕ ਆ।
ਚਲ ਮੈਂ ਉਹਨਾਂ ਟਾਈਮ ਤੱਕ ਚਾਹ ਬਣਾ ਲੈਣੀ ਆ।
ਹੋਰ ਪੁੱਤ ਸੁਣਾ, ਫਸਲਵਾੜੀ ਦਾ ਕੀ ਹਾਲ ਆ?
ਹਾਂ, ਵਧੀਆ ਜੀ।
ਠੀਕ ਠਾਕ?
ਵਧੀਆ ਜੀ ਫਸਲ, ਹਾਂਜੀ, ਠੀਕ ਠਾਕ।
ਵਧੀਆ। ਹੋਰ ਸਰਪੰਚੀ ਦਾ ਕਿਸ ਤਰ੍ਹਾਂ, ਆਈ ਗ੍ਰਾਂਟ ਗਰੂੰਟ ਕੋਈ ਕਿ ਨਹੀਂ?
ਹਾਂਜੀ, ਆਈ ਜੇ।
ਅੱਛਾ, ਅੱਛਾ।
ਕੀਤਾ ਕੰਮ ਸ਼ੁਰੂ।
ਅੱਛਾ, ਅੱਛਾ, ਅੱਛਾ।
ਤੇ ਓਨਾ ਕੁ ਤੇ ਕਰਵਾ ਦਿੱਤਾ।
ਅੱਛਾ, ਅੱਛਾ, ਠੀਕ।
ਹੁਣ ਅੱਗੋਂ ਵੇਖੋ, ਫੇਰ ਮਤਾ ਪਾਵਾਂਗੇ।
ਹਾਂ, ਹਾਂ, ਹਾਂ। ਓਏ ਆਹੋ, ਚਲੋ ਯਾਰ, ਇਹ ਤਾਂ ਹੌਲੀ ਹੌਲੀ ਆ, ਹਨਾ?
ਹਾਂਜੀ, ਇਦਾਂ ਹੀ ਕੰਮ ਚੱਲਦਾ।
ਜਿੰਨੇ ਕੁ ਆਉਂਦੇ ਜਾਂਦੇ, ਓਨੇ ਕੁ ਲੱਗਦੇ ਜਾਣ ਪਿੰਡ 'ਚ।
ਹਾਂਜੀ।
ਇਹ ਆ ਪੁੱਤ ਵੀ ਦੱਸਾਂ ਗੱਲ ਕੀ ਆ, ਕੰਮ ਕੋਈ ਮਾੜਾ ਨਾ ਕਰੀਂ, ਹਰ ਇੱਕ ਦੀ ਸੋਭਾ ਲਈਂ।
ਨਹੀਂ, ਨਹੀਂ, ਆਪਾਂ ਤੇ ਸਾਰਿਆਂ ਨੂੰ ਇੱਕੋ ਜਿਹਾ ਰੱਖਿਆ ਵਾ।
ਆਹੋ। ਇਹ ਨਹੀਂ ਕੋਈ ਪਾਰਟੀ ਬਾਜੀ ਦਾ ਕਰਕੇ ਕੋਈ ਕਿਸੇ ਦਾ ਕੰਮ ਰਹਿ ਜੇ ਜਾਂ ਕਿਸੇ ਦਾ ਇਦਾਂ ਦਾ ਕਰਕੇ ਸੌ ਗੱਲਾਂ ਬਾਤਾਂ ਹੁੰਦੀਆਂ ਪਿੰਡ 'ਚ। ਇਹ ਬਹੁਤ ਸਾਰੇ ਇੱਕੋ ਜਿਹੇ ਹੁੰਦੇ ਆ, ਠੀਕ ਨਹੀਂ? ਆਹ।
ਨਹੀਂ, ਨਹੀਂ।
ਕੋਈ ਮਾੜਾ ਚੰਗਾ ਨਹੀਂ ਹੁੰਦਾ, ਇਹ ਜੇ ਵੋਟਾਂ ਦਾ ਕਰਕੇ ਹੁੰਦਾ ਲਾਗੇ ਲਾਗੇ, ਉਹ ਇਸ ਤਰ੍ਹਾਂ, ਉਹ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਠੀਕ ਨਹੀਂ?
ਹਾਂਜੀ, ਹਾਂਜੀ।
ਬਾਕੀ ਇਹ ਆ ਪੁੱਤ, ਆਪਣੇ ਜ਼ਬਾਨ ਤੋਂ ਨਹੀਂ ਕਿਸੇ ਨੂੰ ਮਾੜਾ ਕਹੀਦਾ ਹੁੰਦਾ, ਠੀਕ ਨਹੀਂ?
ਠੀਕ।
ਆਹੋ।
ਹੋਰ ਸੁਣਾਓ ਭੈਣ ਜੀ, ਤੁਸੀਂ ਠੀਕ ਠਾਕ ਜੇ?
ਹਾਂ, ਠੀਕ ਠਾਕ ਹੈ, ਮਹਾਰਾਜ ਦੀ ਕਿਰਪਾ, ਸਤਿਗੁਰ ਦੀ।
ਚਲੋ, ਕਿਰਪਾ ਹੀ ਚਾਹੀਦੀ ਆ।
ਹਾਂ, ਹੋਰ ਤੁਸੀਂ ਦੱਸੋ?
ਹਾਂਜੀ, ਆਪਾਂ ਵੀ ਬਸ ਵਧੀਆ।
ਹਾਂ, ਵਧੀਆ ਹੀ ਚਾਹੀਦਾ ਵਾ।
ਹਾਂਜੀ, ਹਾਂਜੀ। ਤੇ ਕਿੱਦਾਂ ਦੀ ਲੱਗੀ ਜੇ ਮੇਰੀ ਧੀ ਤੁਹਾਨੂੰ ਫਿਰ?
ਇਹ ਧੀ ਵਰਗੀ ਧੀ ਆ।
ਠੀਕ ਜੀ।
ਹਾਂ, ਸੋਹਣੀ ਆ, ਕੰਮ ਧੰਦਾ ਕਰਦੀ, ਇਹੋ ਕੁਛ ਹੀ ਹੁੰਦਾ ਵਾ।
ਚਲੋ ਠੀਕ।
ਹਾਂ, ਕੰਮ ਧੰਦਾ ਕਰਦੀ ਹੈ ਸੋਹਣਾ, ਮੈਨੂੰ ਸੁੱਖ ਵਾ। ਓਦਾਂ ਭੈਣ ਜੀ ਮੈਂ ਅਜੇ ਕੰਮ ਕੁੰਮ ਨਹੀਂ ਲਾਇਆ ਅਜੇ, ਚੌਂਕੇ 'ਚ ਨਹੀਂ ਵੜਨ ਦਿੰਦੀ।
ਅੱਛਾ।
ਓਦਾਂ ਜਿੱਦਾਂ ਕੱਪੜੇ ਧੋਤੇ ਆ ਤੇ ਉਹ ਜੋੜ ਜਾੜ ਦਿੰਦੀ ਆ, ਉਰਾ ਪਰਾ ਮੇਰੇ ਨਾਲ ਵੀ ਥੋੜਾ ਬਹੁਤਾ ਕਰਾਉਂਦੀ, ਮੈਂ ਕਰਨ ਨਹੀਂ ਦਿੰਦੀ।
ਭੈਣ ਜੀ, ਇਹ ਹੈ ਹੀ ਇਦਾਂ ਦੀ ਆ। ਇੱਥੇ ਵੇਖ ਲਓ, ਇਹਦੀਆਂ ਭਰਜਾਈਆਂ ਵਾ ਨਾ, ਕਿਤੇ ਅੱਗੇ ਅੱਗੇ ਹੋ ਕੇ ਸਫਾਈਆਂ ਵੀ ਆਪ ਕਰ ਲਾ, ਕੱਪੜੇ ਵੀ ਆਪ ਧੋ ਲਾ। ਉਹਨਾਂ ਨੂੰ ਕਹਿਣਾ, "ਭਾਬੀ ਬਸ ਤੁਸੀਂ ਬਹਿ ਜਾਓ ਤੇ ਮੇਰੇ ਸਿਰ ਤੇ ਐਸ਼ ਕਰ ਲਓ।"
ਨਹੀਂ, ਨਹੀਂ, ਹੁਣ ਕਰਨ ਨੂੰ ਤੇ ਬੜਾ ਕਰਨ ਫਿਰਦੀ ਆ, ਮੈਂ ਨਹੀਂ ਕਰਨ ਦਿੰਦੀ।
ਮੇਰੀ ਬੜੀ ਚੰਗੀ ਆ।
ਹਜੇ ਮੈਂ ਚੌਂਕੇ ਨਹੀਂ ਲਾਈ, ਮੈਂ ਕਿਹਾ ਚੱਲ ਕੋਈ ਨਹੀਂ, ਕਰਨਾ ਹੀ ਆ ਕੰਮ।
ਚਲੋ,
ਕਰਿਆ ਹੀ ਕਰਨਾ ਵਾ।
ਹਾਂ।
ਆ ਕੱਲੀ ਕੱਲੀ ਤੇ ਹੈਗੀ ਆ ਤੇ ਬਾਕੀ ਤੁਹਾਨੂੰ ਪਤਾ ਹੀ ਆ।
ਹਾਂ, ਹੋਰ। ਮੈਂ ਹੁਣੇ ਇਹਨੂੰ ਚੌਂਕੇ 'ਚ ਰੋਲਦਾ, ਅਜੇ ਮੈਂ ਕਰ ਲੈਨੀ ਆਪ, ਪਰ ਇਹ ਆ ਵੀ ਮੈਂ ਤੇ ਠਾਲਦੀ ਨਹੀਂ ਸੁੱਤੀ ਨੂੰ ਵੀ ਚੱਲ ਮਰਜ਼ੀ ਨਾਲ ਉੱਠਦੀ ਆ।
ਲਾਡਾਂ ਨਾਲ ਤੇ ਆਪਾਂ ਵੀ ਭੈਣ ਜੀ ਬੜੀ ਰੱਖੀ।
ਹਾਂਜੀ।
ਭਰਾ ਇਹਦੇ ਕਿਤੇ ਸੁੱਤੀ ਨੂੰ ਆਵਾਜ਼ ਨਹੀਂ ਮਾਰਦੇ, ਪਰ ਇਹ ਤੇ ਸ਼ਦੈਣ ਜਿਹੜੀ ਆ ਨਾ, ਭੱਜੀ ਫਿਰਦੀ ਹੁੰਦੀ ਸੀ, ਮੈਂ ਮੰਮੀ ਰਹਿਣ ਦੋ ਤੁਸੀਂ, ਮੈਂ ਕੰਮ ਕਰਨਾ ਸਾਰਾ।
ਨਹੀਂ, ਹੁਣ ਵੀ ਬੜਾ ਕਹਿੰਦੀ
ਹੈ। ਮੈਨੂੰ ਤੇ ਅਗਲੇ ਘਰ ਜਾਣਾ, ਉੱਥੇ ਜਾ ਕੇ ਕਰਨਾ ਹੀ ਆ, ਪਰ ਆਂਹਦੀ ਹੁੰਦੀ ਕਿ ਨਹੀਂ, ਇੱਥੇ ਵੀ ਮੈਨੂੰ ਕਰ ਲੈਣ ਦੋ।
ਨਹੀਂ, ਹੁਣ ਵੀ ਕਾਹਲੀ ਪੈਂਦੀ ਹੈ ਵੀ ਮੈਂ ਅੱਕ ਗਈ, ਮੈਂ ਕੰਮ ਕਰਾਂ, ਤੇ ਮੈਂ ਨਹੀਂ ਕਰਨ ਦਿੰਦੀ।
ਅੱਛਾ ਅੱਛਾ।
ਵੀ ਚੱਲ ਕੋਈ ਗੱਲ ਨਹੀਂ, ਕਰਨਾ ਹੀ ਆ, ਤੇ ਜਿੰਨੇ ਚਿਰ ਮੇਰੇ ਕੋਲ ਹੁੰਦਾ ਮੈਂ ਕਰਨੀ ਆ, ਮੁੜ ਕੇ ਤੈਨੂੰ ਡਾਹ ਦਾਂਗੇ, ਜੇ ਤੂੰ ਨਵੀਂ ਸਵੀਂ ਹੈ ਤੇ ਨਹੀਂ ਕੰਮ ਡਾਹੁਣਾ।
ਵਾਕਈ ਠੀਕ ਵਾ।
ਹਾਂ।
ਹੈ ਹੀ ਮੇਰੀ ਧੀ ਬੜੀ ਚੰਗੀ ਆ, ਕਰਮਾਂ ਵਾਲੀ ਆ। ਨਵ, ਸ਼ਰਨ, ਪੁੱਤ ਲੈ ਆਓ ਕੋਈ ਪਾਣੀ ਪੂਣੀ।
ਆ ਵੇਖੋ ਅੰਮੀ ਜੀ, ਆ ਗਏ ਬਸ।
ਆ ਜਾ, ਆ ਜਾ ਪੁੱਤ ਹੁਣ।
ਆ ਗਏ ਬਸ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਤੁਸੀਂ ਕਿੱਥੇ ਹੋ?
ਕੁਛ ਨਹੀਂ, ਮੈਂ ਵੀ ਇੱਧਰ ਰਸੋਈ 'ਚ ਡਈ ਹਾਂ ਕੰਮ ਕਰਨ।
ਠੀਕ ਹੈ, ਠੀਕ ਹੈ।
ਆ ਲਓ।
ਅੱਲਾ ਪੁੱਤ, ਕੋਈ ਨਹੀਂ, ਮੈਂ ਲੈਣੀ, ਤੂੰ ਲੈ।
ਆ ਲਓ ਡੈਡੀ ਜੀ, ਤੁਸੀਂ।
ਪੁੱਤ, ਪਾਣੀ ਪਿਆ ਕੇ ਨਾ ਤੇ ਮਗਰ ਚਾਹ ਪਾਣੀ ਦਾ ਵੀ ਕਰੋ, ਹੈਂ।
ਹਾਂਜੀ, ਹਾਂਜੀ ਦੇ।
ਪੁੱਤ, ਤੇਰੀਆਂ ਭਰਜਾਈਆਂ ਨੂੰ ਚਾਅ ਹੀ ਬੜਾ ਹੈਗਾ ਹੈ, ਸਵੇਰ ਦੀਆਂ ਭੱਜੀਆਂ ਫਿਰਨ ਡਈਆਂ ਵਾ, ਕਦੀ ਪਕੌੜੇ ਕੱਚੇ ਕਰ, ਕਦੀ ਕੁਛ, ਕਦੀ ਕੁਛ, ਤੇ ਤੁਸੀਂ ਤੇ ਪੁੱਤ ਲੇਟ ਹੀ ਬੜਾ ਹੋ ਗਏ।
ਮੰਮੀ, ਤੁਹਾਨੂੰ ਪਤਾ ਹੀ ਹੈ ਫਿਰ ਇਹਨਾਂ ਦਾ ਕੰਮ ਹੀ ਇਦਾਂ ਦਾ, ਟਾਈਮ ਲੱਗ ਜਾਂਦਾ ਵਾ।
ਉਹ ਤੇ ਗੱਲ ਪੁੱਤ ਠੀਕ ਵਾ, ਪਰ ਅਸੀਂ ਵੀ ਉਡੀਕ ਉਡੀਕ ਕੇ ਨਾ ਥੱਕ ਹੀ ਗਏ। ਮੈਂ ਤੇ ਆਖਾਂ ਛੇਤੀ ਨਾਲ ਮੇਰੀ ਧੀ ਆਵੇ ਤੇ ਛੇਤੀ ਛੇਤੀ ਉਹਨੂੰ ਮਿਲਾਂ ਮੈਂ।
ਚਲ ਮੰਮੀ, ਹੁਣ ਆ ਤੇ ਗਏ ਨਾ ਆਪਾਂ।
ਆਹੋ, ਨਹੀਂ ਠੀਕ ਵਾ ਕਿ।
ਚੱਲ ਫਿਰ ਤੇ ਮੇਰੇ ਵੀਰ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ, ਹੈਂ। ਆਹੋ ਆਹੋ, ਨਾ ਤੇ ਹੁਣ ਇਹਨਾਂ ਦਿਨਾਂ 'ਚ ਠੰਡ ਵਾ ਤੇ ਨਾ ਗਰਮੀ ਆ, ਬਹੁਤ ਵਧੀਆ ਦਿਨ ਵਾ, ਹੈਂ। ਤੇ ਚੱਲ ਕਿਸੇ ਗੱਲ ਦਾ ਫਿਕਰ ਵੀ ਨਾ ਕਰੀਂ, ਕੋਈ ਨਹੀਂ, ਅਸੀਂ ਵੀ ਜਿੰਨੇ ਜੋਗੇ ਹੈਗੇ ਤੇਰੇ ਨਾਲ ਹੀ ਆ। ਆਹ ਤੇ ਹੋਰ ਆਪ ਤੂੰ ਕਿੰਨਾ ਸਾਥ ਦਿੰਦਾ ਸਾਡਾ ਤੇ ਅਸੀਂ ਨਹੀਂ ਦੇਣਾ। ਚੱਲ ਠੀਕ ਆ ਮੇਰਾ ਵੀਰ, ਤੇ ਹੁਣ ਨਾ ਢਿੱਲਾ ਜਿਹਾ ਨਾ ਬੈਠਾ ਰਹੀਂ, ਖਿੱਚ ਖੁੱਚ ਕੇ ਨਾ ਕੰਮ ਕਰ ਲੈ, ਇਹ ਨਾ ਹੋਏ ਵੀ ਕਿ ਕਈ ਕੰਮ ਹੁੰਦੇ ਪੈਸਿਆਂ ਦੇ ਇੱਧਰ ਉੱਧਰ ਦੇ। ਹਾਂ, ਅੱਛਾ ਕਰ ਲਿਆ ਵਾ? ਚੱਲ ਫੇਰ ਤੇ ਵਧੀਆ, ਲਾਗੇ ਹੀ ਕਰਨਾ ਸੀ। ਅੱਛਾ, ਚੱਲ ਵਧੀਆ ਵਧੀਆ, ਤੇ ਪਤਾ ਕਰ ਲੈਣਾ ਸੀ ਵੀ ਮਿਲਣੀਆਂ ਮੁਲਣੀਆਂ ਦਾ। ਅੱਛਾ ਅੱਛਾ, ਨਹੀਂ ਆਂਦੇ ਨਹੀਂ ਕਰਨੀਆਂ। ਚੱਲ ਸ਼ੁਕਰ ਆ, ਮੈਂ ਤਾਂ ਨਹੀਂ ਆ, ਤੈਨੂੰ ਵਧੀਆ ਬੰਦੇ ਮਿਲ ਗਏ, ਨਹੀਂ ਤਾਂ ਅੱਜ ਕੱਲ੍ਹ ਤੇ ਇੰਨੇ ਲੋਕੀ ਲਾਲਚੀ ਆ ਨਾ, ਪਹਿਲਾਂ ਆਂਦੇ ਲੈਣਾ ਕੁਛ ਨਹੀਂ, ਬਾਅਦ ਵਿੱਚ ਸਾਰਾ ਕੁਛ ਚਾਹੁੰਦੇ ਨੇ। ਚੱਲ ਠੀਕ ਆ, ਮੈਂ ਤੇਰੇ ਭਾਜੀ ਨੂੰ ਦੱਸਾਂ, ਉਹਨਾਂ ਬੜੇ ਖੁਸ਼ ਹੋਣਾ। ਚੱਲ ਚੰਗਾ ਵੀਰ, ਸਤਿ ਸ੍ਰੀ ਅਕਾਲ। ਹੈਂ, ਆ ਜਿਓ, ਆ ਜਿਓ, ਤੇ ਫੋਨ ਕਰਕੇ ਆਵੀਂ। ਚੰਗਾ ਚੰਗਾ, ਓਕੇ ਬਾਏ।
ਦੱਸਾਂ ਇਹਨਾਂ ਨੂੰ ਜਾ ਕੇ ਵੀ ਉਹਨੂੰ ਤਾਂ ਮੈਂ ਹੌਸਲਾ ਦੇ ਦਿੱਤਾ ਵਾ ਵੀ ਫਿਕਰ ਨਾ ਕਰੀ, ਤੇ ਹੁਣ ਇਹਨਾਂ ਨੇ ਗੱਲ ਕਰਾਂਗੀ ਤੇ ਇਧਰੋਂ ਪਤਾ ਲੱਗੂਗਾ ਵੀ ਇਹ ਕੀ ਆਂਦੇ ਨੇ। ਹਾਂ ਛੱਡੋ, ਉਹ ਹਾਂ ਮੈਂ ਕਿਹਾ ਛੱਡ ਦੇ, ਇੱਥੇ ਬਹੁਤ ਤੁਹਾਨੂੰ ਕੁਛ ਦੱਸਾਂ।
ਕੀ ਗੱਲ ਹੋ ਗਈ?
ਆਜੋ ਦੱਸ ਦਿੰਨੀ ਆ।
ਸੌਖੀ ਆ?
ਹੈ ਤਾਂ ਸੌਖੀ ਆ। ਮੈਂ ਕਿਹਾ ਇੱਕ ਵਿਆਹ ਆ ਗਿਆ ਜੇ।
ਕਿੱਥੇ?
ਮੇਰੀ ਭਤੀਜ ਦਾ, ਨਿੱਕੀ ਦਾ।
ਅੱਛਾ।
ਤੇ ਵੀਰ ਦਾ ਫੋਨ ਆਇਆ ਸੀ, ਕਹਿੰਦਾ ਵੀ ਦਿਨ ਮਿੱਥ ਕੇ ਨਾ ਤੇ ਗੱਲਬਾਤ ਸਾਰੀ ਕਰ ਲਈ ਆ।
ਤੇ ਵਧੀਆ ਫਿਰ।
ਕਹਿੰਦਾ ਮੈਂ ਆਪਣੀ ਭੈਣ ਨੂੰ ਦੱਸਾਂ ਪਹਿਲਾਂ, ਸਾਰਿਆਂ ਤੋਂ ਪਹਿਲਾਂ।
ਚੰਗਾ ਹੋ ਗਿਆ।
ਤੇ ਉਹਨੂੰ ਤਾਂ ਮੈਂ ਬਥੇਰਾ ਓਦਾਂ ਹੌਸਲਾ ਦਿੱਤਾ, ਮੈਂ ਕਿਸੇ ਗੱਲ ਦਾ ਫਿਕਰ ਨਾ ਕਰੀ। ਤੇ ਓਦਾਂ ਮੈਂ ਹੁਣ ਸੋਚਣ ਡਈ ਆ ਕਿ ਤੁਹਾਨੂੰ ਤਾਂ ਮੈਂ ਪੁੱਛਿਆ ਹੀ ਨਹੀਂ।
ਕੀ ਪੁੱਛਣਾ ਮੈਨੂੰ?
ਜੇ ਕਿਤੇ ਪੈਸੇ ਧੇਲੇ ਦੀ ਉਹਨੂੰ ਲੋੜ ਪੈ ਗਈ ਤਾਂ ਕਰ ਲਾਂਗੇ ਫਿਰ ਰਲ ਮਿਲ ਕੇ।
ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਆ, ਉਹ ਸਾਡੀ ਇੰਨੀ ਮਦਦ ਕਰਦਾ ਤਾਂ ਅਸੀਂ ਵੀ ਕਰਾਂਗੇ ਜਿੰਨੇ ਜੋਗੇ ਆ, ਕਿਹੜੀ ਗੱਲ ਆ।
ਮੈਨੂੰ ਵੀ ਇੰਨਾ ਪਤਾ ਸੀ, ਮੈਂ ਕਿਹਾ ਜੇ ਮੈਂ ਉਹਨੂੰ ਹਾਂ ਕਰਤੀ ਤੇ ਇਹਨਾਂ ਮੰਨ ਲੈਣੀ ਹੈ ਮੇਰੀ।
ਚੰਗਾ ਵਾ, ਮਹਿੰਗਾਈ ਹੋਣ ਡਈ ਆ, ਗਾਂਹ ਧੀ ਵਿਆਹ ਲੂਗਾ, ਭਾਰ ਲੱਥ ਜੂਗਾ।
ਆਖਣ ਡਿਆ ਸੀ ਭਾਜੀ ਲੈ ਕੇ ਆਉਂਗਾ।
ਕੋਈ ਗੱਲ ਨਹੀਂ, ਉਹਨੂੰ ਕਹ ਆ ਤੂੰ ਪਰਵਾਹ ਨਾ ਕਰ ਕਿਸੇ ਗੱਲ ਦੀ।
ਆਹੋ, ਬਥੇਰਾ ਆਂਦੇ ਭੱਜ ਨੱਠ ਪਈ ਆ, ਸੌਦੇ ਸਾਦੇ ਹੋਣਾ ਦਾ ਲਿਆਉਂਦੇ ਆ, ਹਲਵਾਈ ਲਿਖ ਕੇ ਸਾਰਾ ਕੁਝ ਦੇ ਗਿਆ ਵਾ ਆਂਦਾ।
ਉਹ ਤਾਂ ਕਰਨਾ ਹੀ ਪੈਣਾ ਫਿਰ।
ਆਹ ਮੈਂ ਵੀ ਕਿੰਨੇ ਦਿਨਾਂ ਦੀ ਉਡੀਕਣ ਡਈ, ਫੋਨ ਨਹੀਂ ਆਇਆ।
ਕੋਈ ਗੱਲ ਨਹੀਂ, ਬਣਾਉਂਦੇ ਆ ਅਸੀਂ ਵੀ ਨਵੇਂ ਕੱਪੜੇ, ਫਿਰ ਵੀ ਮੇਰੇ ਸਹੁਰਿਆਂ ਦੇ ਵਿਆਹ ਵਾ।
ਅੱਛਾ, ਵੇਖ ਕਿੰਨਾ ਚਾਅ।
ਵੇਖੀ ਮੈਂ ਅੱਗੇ ਪੂਰਾ ਤਿਆਰ ਹੋ ਕੇ ਜਾਣਾ।
ਤੇ ਪੈਸੇ ਵੀ ਲੱਗਣੇ ਆ।
ਉਹ ਠਾਂ ਛੱਡ, ਗੱਲ ਕਰਕੇ ਲੱਸੀ ਕਰ ਦਿੰਦੀ ਆ। ਪੈਸਿਆਂ ਤੋਂ ਬਗੈਰ ਕਿਹੜਾ ਕੰਮ ਹੁੰਦਾ? ਪੈਸੇ ਤੇ ਲੱਗਣੇ ਹੀ ਆ। ਠਾਠ ਬਾਠ ਨਾਲ ਜਾਊਗਾ ਜੱਟ ਸਹੁਰੇ, ਵੇਖੀ ਸਹੀ ਤੂੰ ਬਣਦਾ ਕੀ ਆ।
ਕੋਈ ਨਹੀਂ, ਐਤਕਾਂ ਮੈਂ ਵੀ ਵਧੀਆ ਵਧੀਆ ਕੱਪੜੇ ਬਣਾਉਣੇ। ਉੱਥੇ ਸਾਰੇ ਮੇਰੇ ਪੇਕਿਆਂ ਨੇ ਆਖਣਾ ਕੁੜੀ ਦੀ ਭੂਆ ਆਈ ਆ ਤੇ ਇਹਦੇ ਦੁਆਲੇ ਸੋਹਣੇ ਸੂਟ ਚਾਹੀਦੇ ਆ।
ਕਿੰਨਾ ਇਹਨੂੰ ਚਾਅ ਵਾ ਸੂਟਾਂ ਦਾ, ਵੱਡੀ ਪ੍ਰੀਤੀ ਸਪਰੂ।
ਦੱਸ, ਉਹੋ ਹੀ ਪਾਉਂਦੇ ਨੇ, ਕੀ ਗੱਲ ਅਸੀਂ ਨਹੀਂ ਪਾ ਸਕਦੇ?
ਉਹ ਚੱਲ ਛੱਡ, ਤੂੰ ਇਹ ਦੱਸ ਮੈਨੂੰ ਵੀ ਉੱਥੇ ਕੋਈ ਟੂਮ ਟਾਮ ਤਾਂ ਨਹੀਂ ਪਾਉਣੀ ਅਸੀਂ?
ਪਾ ਲਵਾਂਗੇ, ਜਦੋਂ ਵੱਡਿਆਂ ਦੇ ਪਾ ਕੇ ਆਏ ਆ ਤਾਂ ਹੁਣ ਨਿੱਕੇ ਦੇ ਨਾ ਨਾ ਪਾਈ ਤਾਂ ਉਹਨੇ ਫੇਰ ਮੂੰਹ ਮੋਟਾ ਕਰ ਲੈਣਾ ਵਾ।
ਚੱਲ ਕੋਈ ਗੱਲ ਨਹੀਂ।
ਆਹੋ।
ਪਰਮਾਤਮਾ ਕਰੂਗਾ, ਜੇ ਉਹ ਧੀ ਵਿਆਹੁਣ ਡਿਆ, ਇੰਨਾ ਕੰਮ ਤੇ ਅਸੀਂ ਵੀ ਕਰ ਹੀ ਲਵਾਂਗੇ।
ਨਹੀਂ ਕੋਈ ਨਹੀਂ, ਕਰਨਾ ਨੀ, ਨਾਲ ਹੁਣ ਮੈਂ ਭੂਆ ਲੱਗਦੀ ਆ।
ਠੀਕ ਆ, ਠੀਕ ਆ।
ਉੱਥੇ ਉਧਰ ਵੀ ਮੇਰੀ ਚੌਧਰ ਹੋਣੀ ਆ।
ਆਹੋ, ਚੌਧਰ ਚੰਗੀ ਤਰ੍ਹਾਂ ਖਿਲਾਰੀ ਐ ਵਧੀਆ।
ਮੈਂ ਤੇ ਸੜਕ ਤੋਂ ਇੰਨੀ ਖੁਸ਼ ਜਾਣਾ, ਮੇਰੀ ਭਤੀਜ ਦਾ ਵਿਆਹ ਵਾ।
ਬਸ ਠੀਕ ਆ।
ਨਾਲੇ ਤੁਹਾਨੂੰ ਪਤਾ ਤਾਂ ਹੈਗਾ ਵਾ, ਜਦੋਂ ਆਉਂਦੀ ਇੰਨਾ ਕੰਮਕਾਰ ਸਾਂਭਦੀ ਆ, ਕਿਤੇ ਅੱਗੇ ਪਿੱਛੇ ਮੇਰੇ ਫਿਰਦੀ ਆ, ਭੂਆ ਭੂਆ ਕਰਦੀ।
ਇੱਧਰ ਵੀ ਹੋਊਗੀ ਫੁੱਫੜਾ ਫੁੱਫੜਾ, ਵੇਖੀ ਸਹੀ ਤੂੰ ਬਣਦਾ ਕੀ ਆ।
ਤੇ ਹੋਣੀ ਨੀ। ਚਲੋ ਕੋਈ ਨਹੀਂ, ਫਿਰ ਖਿੱਚੋ ਤਿਆਰੀਆਂ।
ਚੱਲ ਠੀਕ ਆ ਫਿਰ।
ਨਵ, ਹਾਂ ਨਾ ਤੂੰ ਜਾ ਕੇ ਰੱਖ ਉੱਥੇ, ਨਹੀਂ ਤੇ ਮੰਮੀ ਨੇ ਫੇਰ ਬੋਲਣ ਡੈ ਪੈਣਾ ਵੀ ਅਜੇ ਤੱਕ ਚਾਹ ਨਹੀਂ ਲੈ ਕੇ ਆਈ।
ਦੀਪ, ਆ ਜਾਓ, ਆ ਜਾਓਗਾ।
ਪਿੰਦਰ, ਪੁੱਤ ਦੇ ਪਾ ਕੇ ਸਾਰਿਆਂ ਨੂੰ।
ਮੈਂ ਪਾ ਦਿੰਦੀ ਮੰਮੀ।
ਉਹ ਕੋਈ ਨਹੀਂ, ਬੈਠੀ ਰਹਿ।
ਕੋਈ ਨੀ, ਬਹਿ ਤੂੰ।
ਹੁਣ ਤੂੰ ਪ੍ਰਾਹੁਣੀ ਬਣ ਗਈ ਹੈ।
ਬਥੇਰਾ ਕੀਤਾ ਵਾ ਸਾਰੀ ਉਮਰ।
ਵੇਖ ਲਾ ਭਰਜਾਈਆਂ ਤੇਰੀਆਂ ਨੂੰ ਕਿੰਨਾ ਚਾਅ ਵਾ, ਹੈ ਇੰਨੀਆਂ ਖੁਸ਼ ਵਾ ਵੀ ਗੱਲ ਹੀ ਨਹੀਂ ਕਰਨ ਵਾਲੀ।
ਤੁਸੀਂ ਨਾ ਅਸਲ 'ਚ ਲੇਟ ਹੋ ਗਏ ਹੋ।
ਸਹੀ ਗੱਲ ਵਾ।
ਉਹ ਵੀਰ ਫਿਰ ਇਦਾਂ ਹੀ ਆ।
ਚੱਲ ਕੋਈ ਗੱਲ ਨਹੀਂ, ਹੁਣ ਘਲਾਵਾਂਗੇ ਤੁਹਾਨੂੰ ਸ਼ਾਮਾਂ ਨੂੰ ਲੇਟ ਹੀ।
ਹੋਰ ਕੀ?
ਅੱਬਲ ਤੇ ਰਹੋ ਕਿ ਨਹੀਂ ਹੈਂ ਭਾਜੀ?
ਮੇਰਾ ਇਰਾਦਾ ਰੱਖੀ ਅੱਜ ਇਹਨਾਂ ਨੂੰ।
ਨਹੀਂ ਜਾਣਾ ਕਿੱਥੇ, ਰਹਿਣਗੇ ਰਾਤ ਕੁ।
ਆਹੋ।
ਆਹੋ।
ਜਾਣਾ ਕਿੱਥੇ ਇਹਨਾਂ ਨੇ ਹੁਣ?
ਮੰਮੀ, ਪਕੌੜੇ ਬਹੁਤ ਸਵਾਦ ਬਣੇ ਆ, ਕਿੰਨੇ ਬਣਾਏ ਆ?
ਤੇਰੀਆਂ ਭਾਬੀਆਂ ਨੇ ਬਣਾਏ ਆ ਕਿ ਹੋਰ ਕਿੰਨੇ ਬਣਾਉਣੇ ਸੀ?
ਬਹੁਤ ਸਵਾਦ ਆ। ਤੇ ਮੰਮੀ, ਭਾਬੀ ਹੁਣਾਂ ਵੀ ਕਹੋ ਆਜੋ ਚਾਹ ਪੀ ਲਓ।
ਚੱਲ ਕੋਈ ਨਹੀਂ, ਕੰਮ ਕੁਮ ਕਰਨ ਡੀਆਂ ਵਾ, ਪੀ ਲੈਣੀ ਉਹਨਾਂ ਨੇ।
ਤੇ ਮਾਰ ਲਓ ਆਵਾਜ਼, ਸਾਡੇ ਲਾਗੇ ਪੀ ਲੈਣਗੇ ਬਹਿ ਕੇ।
ਉਹ ਕੋਈ ਨਹੀਂ, ਪੀ ਲੈਣਗੀਆਂ।
ਤੁਸੀਂ ਪੀਓ ਹਾਂ ਪੁੱਤ।
ਇਹਨੂੰ ਮੰਮੀ ਜ਼ਿਆਦਾ ਫਿਕਰ ਹੀ ਉਹਨਾਂ ਦੀ।
ਆਹ ਵੇਖ ਲਾ ਹੈ।
ਆਇਓ ਮੈਂ ਕਿਹਾ
ਪਿਆਰ ਹੀ ਬੜਾ ਵਾ ਤੇ।
ਪਿਆਰ ਹੁੰਦਾ ਹੀ ਹੈ ਭਾਬੀਆਂ ਨਾਲ।
ਪ੍ਰਾਹੁਣੇ ਆ ਗਏ ਆ?
ਹੱਦ ਹੋ ਗਈ ਸਨੀ ਤੁਹਾਡੇ ਵਾਲੀ ਵੀ। ਉਹਨਾਂ ਨੇ ਕਹਿਣਾ ਵੀ ਉਦੋਂ ਵੀ ਜਦੋਂ ਵੇਖਣ ਆਏ ਹਨਾ, ਉਦੋਂ ਵੀ ਇਹ ਘਰ ਹੈ ਨਹੀਂ ਸੀਗਾ ਤੇ ਹੁਣ ਅੱਜ ਆਏ ਆ ਤੇ ਅੱਜ ਵੀ ਘਰ ਹੈ ਨਹੀਂ ਆ, ਕਹਿਣਾ ਪਤਾ ਨਹੀਂ ਆਕੜ ਕਰਦਾ ਵਾ ਇਹ।
ਯਾਰ ਆਕੜ ਦੀ ਕਾਹਦੀ ਗੱਲ ਆ, ਤੈਨੂੰ ਦੱਸਿਆ ਤਾਂ ਹੈਗਾ ਵੀ ਮੈਨੂੰ ਕੰਮ ਸੀਗਾ ਤੇ ਮੈਂ ਤਾਂ ਸੋਚਿਆ ਵੀ ਚੱਲ ਉਦੋਂ ਨੂੰ ਮੈਂ ਆ ਹੀ ਜਾਣਾ ਜਦੋਂ ਨੂੰ ਇਹਨਾਂ ਨੇ ਆਉਣਾ ਵਾ।
ਅਗਲਿਆਂ ਨੇ ਚਾਹ ਵੀ ਪੀ ਲਈ, ਵਿਹਲੇ ਹੋ ਕੇ ਬਹਿ ਗਏ, ਤੁਹਾਡਾ ਵੇਖੋ ਕੰਮ।
ਤੇ ਯਾਰ ਇਹ ਆਏ ਕਿੰਨੀ ਲੇਟ ਸੀ ਤੇ ਮੈਂ ਕਹਿੰਦਾ ਲੇਟ ਆਏ ਆ ਤੇ ਮੈਂ ਪਹਿਲੇ ਪਹਿਲੇ ਆ ਜਾਣਾ ਵਾ, ਮੈਨੂੰ ਕੀ ਪਤਾ ਵੀ ਇਹਨਾਂ ਨੇ ਆ ਜਾਣਾ ਮੇਰੇ ਤੋਂ ਪਹਿਲੇ ਹੀ।
ਦੱਸ ਉਹ ਤੇ ਕਦੋਂ ਦੇ ਬੈਠੇ ਆ, ਹੁਣ ਦੇ ਆਏ ਆ।
ਮੇਰੀ ਗੱਲ ਸੁਣ, ਤੂੰ ਆਵੇਂ ਨਾ ਮੇਰੇ ਦੁਆਲੇ ਹੋਇਆ ਕਰ ਯਾਰ।
ਤੇ ਦੁਆਲੇ ਨਾ ਹੋਵਾਂ ਤੇ ਹੋਰ ਕੀ ਕਰਾਂ?
ਕੰਮ ਹੀ ਕੋਈ ਜ਼ਰੂਰੀ ਤਾਂ ਹੀ ਗਿਆ ਮੈਂ।
ਕੰਮ ਫਿਰ ਬੰਦਾ ਨਾ ਅੱਗੇ ਪਿੱਛੇ ਕਰ ਲਿਆ ਕਰੇ, ਜਦੋਂ ਪਤਾ ਵਾ ਵੀ ਕਿਸੇ ਨੇ ਘਰ ਆਉਣਾ ਉਦੋਂ ਨਾ ਰੱਖੇ ਕੋਈ ਕੰਮ।
ਉਹ ਚੱਲ ਚੁੱਪ ਕਰ ਜਾ ਹੁਣ, ਆ ਜਾ।
ਹੱਦ ਹੀ ਹੋ ਗਈ ਐ ਇਹਨਾਂ ਵਾਲੀ, ਇਹਨੂੰ ਯਾਰੀਆਂ ਦੋਸਤੀਆਂ ਨੇ ਖਾ ਲੈਣਾ ਲੱਗਦਾ। ਜਦੋਂ ਕਿਸੇ ਦਾ ਫੋਨ ਆ ਜਾਂਦਾ ਉੱਥੇ ਚਲ ਗਿਆ, ਆਖਰ ਨੂੰ ਰਿਸ਼ਤੇਦਾਰਾਂ ਨੇ ਕੰਮ ਆਉਣਾ, ਘਰਦਿਆਂ ਨੇ ਕੰਮ ਆਉਣਾ ਵਾ, ਇਹਨੇ ਯਾਰਾਂ ਦੋਸਤਾਂ ਨੇ ਨਹੀਂ ਆਉਣਾ। ਮੁੜ ਕੇ ਅਗਲਿਆਂ ਨੇ ਫਸਾ ਕੇ ਤੇ ਗਾਂਹ ਜਾਣਾ ਇਹਨੂੰ।
ਆ ਜਾ ਪੁੱਤ, ਵੇਖਾਂ ਕਿੰਨੀ ਸੋਹਣੀ ਲੱਗਣ ਡਈ ਮੇਰੀ ਧੀ।
ਓਹੋ ਮੰਮੀ, ਮੈਨੂੰ ਚੇਤਾ ਭੁੱਲ ਗਿਆ। ਉਹ ਮੰਮੀ ਮੇਰੀ ਨਾ ਪਾਣੀ ਮੰਗਣ ਡੇ ਸੀ ਤੇ ਮੈਂ ਕਿਹਾ, ਫੜਾਵਾਂ ਉਹਨਾਂ ਨੂੰ ਪਾਣੀ?
ਕੀ ਹੋਇਆ? ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਨਹੀਂ, ਇੰਨੀ ਕਾਹਲੀ ਨਾ ਪੈ ਤੂੰ। ਮੈਂ ਮਾਰਨੀ ਆ ਨਵ ਨੂੰ ਆਵਾਜ਼, ਆਪੇ ਦੇ ਆਉਂਦੀ ਆ। ਨਵ!
ਉਹ ਵਿਚਾਰੇ ਡੇ ਤੇ ਉਹਨਾਂ ਨੂੰ ਕਹਿਣਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਨਵ ਪੁੱਤ, ਪੁੱਤ ਉਹ ਨਾ ਇਹਦੀ ਸੱਸ ਨੂੰ ਪਾਣੀ ਦਾ ਗਲਾਸ ਦੇ ਆ ਮੇਰੀ ਧੀ।
ਕੋਈ ਗੱਲ ਨਹੀਂ, ਮੈਂ ਫੜਾ
ਉਹ ਮੰਗਣ ਡੇ ਸੀ ਤੇ ਮੈਨੂੰ ਚੇਤਾ ਭੁੱਲ ਗਿਆ ਤੇ ਫੜਾ
ਕੋਈ ਨਹੀਂ, ਮੈਂ ਫੜਾ ਨੀ ਅਮਨ, ਹੁਣ ਦੱਸ ਮੈਨੂੰ ਕਿੱਦਾਂ ਦਾ ਸੁਭਾਅ ਤੇਰੀ ਸੱਸ ਦਾ?
ਮੰਮੀ ਕੀ ਦੱਸਾਂ, ਬੜਾ ਹੀ ਚੰਗਾ ਸੁਭਾਅ ਹੈ।
ਅੱਛਾ।
ਮੈਂ ਤੇ ਐਵੇਂ ਡਰਦੀ ਰਹਿੰਦੀ ਹਾਂ।
ਅੱਛਾ।
ਬੜਾ ਵਧੀਆ ਸੁਭਾਅ ਹੈ ਸੱਸ ਮੇਰੀ ਦਾ।
ਚੱਲ ਸ਼ੁਕਰ
ਸਾਰਾ ਕੰਮ ਆਪ ਕਰਦੇ, ਮੈਨੂੰ ਡਾਉਂਦੇ ਨਹੀਂ। ਸਗੋਂ ਆਹ ਹੁਣ ਵਿਆਹ ਤੋਂ ਬਾਅਦ ਚ ਕੰਮ ਵਾਲੀ ਵੀ ਲਾਈ ਇਹਨਾਂ ਨੇ।
ਚੱਲ ਆਹ ਤਾਂ ਬੜਾ ਵਧੀਆ ਹੋ ਗਿਆ ਫਿਰ।
ਝਾੜੂ ਪੋਚੇ ਉਹ ਵੀ ਲਾ ਜਾਂਦੀ ਆ ਤੇ ਮੈਨੂੰ ਤੇ ਹੱਥ ਹੀ ਨਹੀਂ ਲਾਉਣ ਦਿੰਦੇ ਕੰਮ ਨੂੰ।
ਲੈ। ਵੇਖਿਆ, ਮੈਂ ਤੈਨੂੰ ਕਿਹਾ ਸੀ ਨਾ ਕਿ ਤੂੰ ਰਾਜ ਕਰਨਾ ਰਾਜ, ਹੈਂ?
ਨਹੀਂ ਮੰਮੀ, ਸਹੀ ਕਿਹਾ।
ਆਹੋ।
ਬਾਕੀ ਗੱਲਾਂ ਤੇ ਮੰਮੀ ਠੀਕ ਆ, ਬਸ ਇਹ ਆ ਵੀ ਇਹਨਾਂ ਦਾ ਰੰਗ ਥੋੜਾ ਜਿਹਾ ਸਾਂਵਲਾ ਏ।
ਲੈ, ਰੰਗ ਸਾਵਲਾ ਵਾ।
ਬਾਕੀ ਵਧੀਆ।
ਨੀ ਸ਼ਦੈਣੇ, ਮੈਨੂੰ ਇੱਕ ਗੱਲ ਦੱਸ ਵੀ ਜੇ ਰੰਗ ਗੋਰਾ ਚਿੱਟਾ ਲੱਭ ਲੈਂਦੇ, ਹੈਂ, ਮੁੰਡਾ ਤੈਨੂੰ ਪੱਲੇ ਨਾ ਬੰਨ੍ਹਦਾ ਤੇ ਫਿਰ ਕੀ ਕਰਨਾ ਸੀਗਾ? ਵੇਖਿਆ ਈ, ਜੇ ਰੰਗ ਸਾਂਵਲਾ ਵਾ ਤੇ ਸੋਹਣਾ ਲੱਗਦਾ ਵਾ, ਏਡੀ ਗੱਲ ਨਹੀਂ ਕੋਈ, ਹੈਂ। ਕਿੰਨਾ ਕੁਛ ਬਣਾਇਆ ਉਹਨੇ, ਪਿੰਡ ਦਾ ਸਰਪੰਚ ਵਾ ਅਗਲਾ, ਕਿੰਨੀ ਜਾਇਦਾਦ ਬਣਾਈ ਆ, ਘਰ ਵੇਖ ਕਿੰਨਾ ਸੋਹਣਾ ਵਾ, ਹੈਂ। ਤੈਨੂੰ ਹੋਰ ਕੀ ਚਾਹੀਦਾ ਸੀਗਾ?
ਸੰਨੀ, ਉਹ ਜਿੰਦੇ ਹੋਣਾਂ ਨੇ ਨਾ ਫੇਰ ਮੋਟਰ ਚਲਾ ਲਈ ਆ, ਡਏ ਕਣਕਾਂ ਭਰਨ, ਤੇ ਤੂੰ ਵੀ ਵੇਲੇ ਕੁਵੇਲੇ ਆ ਕੇ ਤੇ ਆਟੋ ਲਾ ਦੇ।
ਡੈਡੀ, ਲਾ ਲੈਨੇ ਆ, ਬੱਤੀ ਆ ਲੈਣ ਦੋ।
ਹੈਂ?
ਕੋਈ ਗੱਲ ਨਹੀਂ, ਮੈਨੂੰ ਵੀ ਪਤਾ ਪਾਣੀ ਲਾਉਣ ਵਾਲਾ ਵਾ ਤੇ ਲਾ ਲੈਨੇ ਆ।
ਆਹੋ। ਲੈ ਵੀ ਪ੍ਰਾਹੁਣਿਆ, ਆਹ ਵੇਖ ਲਾ ਵੀ ਇਹਨਾਂ ਨੇ ਪੈਲੀਆਂ ਪੰਜ ਸੱਤ ਹੋਰ ਬਣਾਤੀਆਂ ਈ ਆ। ਆਹ ਸਾਹਮਣੇ ਘਰ ਵਾ ਤੇ ਆਹ ਲਾਗੇ ਪੱਠੇ ਬੀਜੇ ਆ, ਆਹ ਲਾਗੇ ਕਣਕ ਵਾ, ਇੱਕ ਮੋਟਰ ਆਹ ਵਾ ਤੇ ਇੱਕ ਉਹ ਵਾ।
ਨਹੀਂ, ਵਧੀਆ, ਵਧੀਆ।
ਉਧਰ ਮੈਂ ਪਾਈਪਲਾਈਨ ਕਰਾਤੀ ਇਹਨਾਂ ਨੂੰ, ਮੈਂ ਕਿਹਾ ਐਵੇਂ ਲੋਕੀ ਲੜਦੇ ਫਿਰਦੇ ਆ ਖਾਣਾ ਖੂਣਾ ਪਿੱਛੇ, ਹਨਾ।
ਨਹੀਂ, ਹੁਣ ਚੱਲਦਾ ਹੀ ਇਹੀ ਸਿਸਟਮ ਆ।
ਵਧੀਆ, ਵਧੀਆ ਵਾ।
ਤੇ ਕਮਾਦ ਨਹੀਂ ਲਾਇਆ ਡੈਡੀ ਜੀ?
ਉਹ ਕਮਾਦ ਕਮੂਦ ਯਾਰ ਕਾਹਦਾ ਸੀ, ਤੈਨੂੰ ਪਤਾ ਤਾਂ ਹੈਗਾ ਸੀ ਵੀ ਹੁਣ ਨਾ ਲੇਬਰ ਲੂਬਰ ਵੀ ਘੱਟ ਹੀ ਆ।
ਆਹੋ, ਨਹੀਂ, ਲੇਬਰਾਂ ਹੁਣ
ਤੇ 2 ਸਾਲ ਹੋ ਗਏ ਪੁੱਟ ਹੀ ਛੱਡਿਆ ਵਾ।
ਠੀਕ ਹੈ, ਠੀਕ।
ਠੀਕ ਨੀ? ਤੇ ਤੰਗੀ ਬੜੀ ਸੀ।
ਆਹੋ, ਹੁਣ ਲੇਬਰਾਂ ਵੀ ਘੱਟ ਆਉਂਦੀਆਂ ਵਾ।
ਤੇ ਤੈਨੂੰ ਪਤਾ ਵੀ ਆਪਣੇ ਵੀ ਛਿੱਲਿਆ ਨਹੀਂ ਜਾਂਦਾ।
ਠੀਕ ਹੈ।
ਆਪਣੇ ਕੋਲ ਦੋ ਗਰੇ ਨਹੀਂ ਛਿੱਲੇ ਜਾਂਦੇ ਤੇ ਟਰਾਲੀ ਕਿਹਨੇ ਲੱਦਣੀ?
ਆਹੋ, ਨਹੀਂ, ਕਣਕ ਝੋਨਾ ਹੀ ਚੰਗਾ।
ਤੇ ਉਹ ਫਿਰ ਮੁੰਡੇ ਨਿਆਣੇ ਕਹਿੰਦੇ ਵੀ ਪਾਪਾ ਜਦੋਂ ਆਉਣੀ ਨਹੀਂ, ਕੋਈ ਲੇਬਰ ਨਹੀਂ ਆਉਣੀ, ਐਵੇਂ ਲੋਕਾਂ ਦੇ ਮਗਰ ਤੁਰੇ ਫਿਰੀਦਾ ਵਾ, ਤੇ ਇਹਦੇ ਨਾਲੋਂ ਚੰਗਾ ਕਣਕ ਝੋਨਾ ਹੀ ਠੀਕ ਵਾ।
ਨਹੀਂ ਮੰਮੀ, ਇਹ ਤੇ ਹੈ ਵਾ ਵੈਸੇ।
ਆਹੋ।
ਪਰ ਉਦਾਂ ਹੀ ਫਿਰ ਕੋਈ ਕਹੇ ਤੁਹਾਡੀ ਜੋੜੀ ਨਹੀਂ ਜੱਚਦੀ, ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ।
ਕਿਉਂ ਨਹੀਂ ਜੱਚਦੀ ਜੋੜੀ? ਮੈਨੂੰ ਦੱਸ ਹਾਂ, ਕਿਹੜਾ ਆਂਦਾ ਜੋੜੀ ਨਹੀਂ ਜੱਚਦੀ? ਲੋਕਾਂ ਦੀ ਤੇ ਵੈਸੇ ਜ਼ੁਬਾਨ ਜਿਹੜੀ ਓਦਾਂ ਵਧੀ ਬੜੀ ਹੈ, ਜਾਣ ਬੁੱਝ ਕੇ ਕਿਸੇ ਨੂੰ ਕੋਈ ਨਾ ਕੋਈ ਗੱਲ ਲਾਈ ਜਾਣਗੇ। ਲੋਕਾਂ ਦੀ ਪਰਵਾਹ ਕਰਨੀ ਛੱਡ ਦੇ, ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਆਪਣੇ ਘਰ ਵੱਲ ਵੇਖੀਦਾ ਵਾ।
ਉਦਾਂ ਤੇ ਮੰਮੀ ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੇ, ਬਾਜ਼ਾਰ ਜਾਣਾ ਹੋਏ ਤਾਂ ਮੈਨੂੰ ਪੁੱਛਦੇ ਵੀ ਕੀ ਖਾਣਾ, ਮੈਂ ਲੈ ਆਵਾਂ ਉਸੇ ਟਾਈਮ।
ਤੇ ਲੈ ਸ਼ਦੈਣੇ।
ਦਿੰਦੇ ਆ।
ਹੋਰ ਕੀ ਤੈਨੂੰ ਚਾਹੀਦਾ ਸੀ ਫਿਰ?
ਤੇ ਮੇਰੀ ਸੱਸ ਵੀ ਬੜੀ ਚੰਗੀ ਆ।
ਬਸ ਪੁੱਤ।
ਕਹਾਂ ਵੀ ਨਹੀਂ, ਬੜੀ ਵਧੀਆ ਵਾ ਮੰਮੀ।
ਉਹ ਤੇ ਪੁੱਤ ਤੇਰੇ ਵੱਲ ਵੇਖ ਕੇ ਪਤਾ ਲੱਗ ਗਿਆ ਮੈਨੂੰ ਵੀ ਚੰਗੇ ਜੀ ਮਿਲ ਗਏ ਮੇਰੀ ਧੀ ਨੂੰ। ਸਾਰੀ ਉਮਰ ਐਸ਼ ਕਰਨੀ ਵੇਖੀਂ ਤੂੰ, ਹੈਂ। ਤੂੰ ਵੀ ਨਾ ਚੰਗੀ ਬਣ ਕੇ ਰਵੀਂ, ਜੇ ਉਹ ਚੰਗੀ ਆ ਨਾ ਤੇ ਉਹਦੇ ਗਾੜੀ ਜਵਾਬ ਨਾ ਦੇਵੀਂ, ਠੀਕ ਆ ਨਾ?
ਮੈਂ ਕਾਹਤੋਂ ਦੇਣਾ ਵਾ? ਜੇ ਉਹ ਚੰਗੀ ਆ ਤੇ ਫਿਰ ਮੈਂ ਵੀ ਚੰਗੀ ਰਹਿਣਾ ਵਾ।
ਨਹੀਂ ਤੇ ਤੇਰੀਆਂ ਭਰਜਾਈਆਂ ਕਹਿੰਦੀਆਂ ਹੁੰਦੀਆਂ ਸੀ ਨਾ, ਇਹਨੇ ਵਸ ਕੇ ਨਹੀਂ ਆਉਣਾ, ਹੈਂ, ਵੇਖਾਂਗੇ ਜਦੋਂ ਵਸ ਕੇ ਆਊਗੀ। ਤੇ ਅੱਜ ਵੇਖਣ ਡੀਆਂ ਅੱਖਾਂ ਅੱਡ ਅੱਡ ਕੇ, ਹੈਂ, ਵੀ ਕਿੱਡੀ ਸੋਹਣੀ ਲੱਗਣ ਡਈ ਆ ਤੇ ਸੱਸ ਵੀ ਕਿੱਡੀਆਂ ਸਿਫਤਾਂ ਕਰਨ ਡਈ ਆ। ਵੇਂਹਦੀਆਂ ਇੱਕ ਦੂਜੀ ਦੇ ਮੂੰਹ ਵੱਲ ਹੁਣ। ਮੈਂ ਵੇਖੋ ਹੁਣ, ਕਰਦੀਆਂ ਹੁੰਦੀਆਂ, ਇਹਨੇ ਤਾਂ ਕੰਮ ਨਹੀਂ ਕਰਦੀ ਕੋਈ, ਇਹਨੇ ਤਾਂ ਵਸ ਕੇ ਨਹੀਂ ਆਉਣਾ, ਇਹਨੇ ਤੇ ਇਉਂ ਕਰਨਾ ਵਾ। ਮੈਂ ਆਪਣੇ ਅੱਖੀਂ ਵੇਖ ਲਓ ਹੁਣ।
ਆਹੋ ਮੰਮੀ, ਇਹ ਤੇ ਹੈ ਵਾ।
ਮੇਰੀ ਗੱਲ ਸੁਣ ਪੁੱਤ, ਮੇਰਾ ਤੇ ਜੀ ਨਹੀਂ ਕਰਦਾ ਤੈਨੂੰ ਅੱਜ ਘੱਲਣ ਨੂੰ। ਏਦਾਂ ਕਰ ਹਾਂ ਵੀ ਰਹਿ ਹੀ ਪੈ ਅੱਜ।
ਨਹੀਂ ਮੰਮੀ, ਰਿਹਾ ਕਿੱਥੇ ਜਾਣਾ ਵਾ, ਇਹਨਾਂ ਦਾ ਕੰਮ ਹੀ ਏਦਾਂ ਦਾ ਵਾ, ਹੁਣ ਨਹੀਂ ਰਿਹਾ ਜਾਂਦਾ, ਅਸੀਂ ਫੇਰ ਕਿਸੇ ਦਿਨ ਆਵਾਂਗੇ। ਆਉਣਾ ਹੀ ਹੈ ਮੈਂ ਥੋੜੇ ਦਿਨਾਂ ਬਾਅਦ ਫੇਰ ਰਹਿਣ ਇੱਥੇ।
ਮੇਰੀ ਗੱਲ ਸੁਣ, ਚੱਲ ਨਹੀਂ ਨਾ ਤੇ ਅਸੀਂ ਜਦੋਂ ਲੈਣ ਜਾਵਾਂਗੇ ਤੈਨੂੰ, ਫਿਰ ਮੈਂ ਤੇਰੀ ਸੱਸ ਨੂੰ ਕਹਿ ਆਉਣਾ ਵਾ ਵੀ ਅਸੀਂ ਹੁਣ 8 ਦਿਨ ਰੱਖਣੀ ਜੇ।
ਆਹੋ, ਉਦੋਂ ਤੁਸੀਂ ਕਹਿ ਦਿਓ।
ਠੀਕ ਵਾ ਨਾ?
ਆਹੋ, ਨਾਲੇ ਇਹਨਾਂ ਨੂੰ ਪੁੱਛ ਲਿਓ।
ਆਹੋ।
ਕੋਈ ਗੱਲ ਨਹੀਂ।
ਸੱਚੀ ਮੈਨੂੰ ਤੇ ਇਉਂ ਲੱਗਣ ਡਿਆ ਜਿੱਦਾਂ ਕਿਤੇ ਸਦੀਆਂ ਹੀ ਬੀਤ ਗਈਆਂ ਹੁੰਦੀਆਂ ਤੈਨੂੰ ਮਿਲੀ ਨੂੰ, ਹੈਂ। ਸ਼ੁਕਰ ਵਾ ਕਿਤੇ ਮਸਾਂ ਹੀ ਤੈਨੂੰ ਮਿਲੀ ਆ ਮੈਂ।
ਚਲੋ ਮੰਮੀ।
ਤੇ ਰੂਹ ਖੁਸ਼ ਹੋ ਗਿਆ ਪੁੱਤ ਅੱਜ ਮੇਰਾ ਆਪਣੀ ਧੀ ਵੱਲ ਵੇਖ ਕੇ, ਹੈਂ। ਵੇਖਾਂ ਕਿੱਡੀ ਸੋਹਣੀ ਲੱਗਣ ਡਈ ਏ, ਨਜ਼ਰ ਨਾ ਲੱਗੇ ਮੇਰੀ ਧੀ ਨੂੰ ਕਿਤੇ।
ਉਹ ਨਹੀਂ ਲੱਗਦੀ ਮੰਮੀ ਨਜ਼ਰ।
ਚਲੋ, ਇਹ ਤੇ ਗੱਲ ਤੁਹਾਡੀ ਠੀਕ ਆ,
ਉਹ ਮੈਂ ਕਿਹਾ ਦੱਸਾਂ ਗੱਲ ਕੀ ਆ, ਆਹ ਮੁੰਡੇ ਕਹਿਣ ਡੇ ਵੀ ਟਰੈਕਟਰ ਆਹ ਦੇ ਕੇ ਨਾ ਤੇ ਹੋਰ ਲੈ ਆਈਏ ਵੱਡਾ।
ਠੀਕ ਹੈ।
ਤੇ ਮੈਂ ਕਿਹਾ ਮੇਰੀ ਸੁਣੋ, ਬੜਾ ਸੋਹਣਾ ਕੰਮ ਦੇਣ ਡਿਆ ਵਾ, ਐਵੇਂ ਕਰਜ਼ੇ ਥੱਲੇ ਆਵਾਂਗੇ, ਕੀ ਲੋੜ ਵਾ, ਹੈ? ਮਾੜਾ ਮੋਟਾ ਕੰਮ ਦੇਈ ਜਾਣ ਡਿਆ, ਕਿਉਂ ਪ੍ਰਾਹੁਣਿਆ?
ਨਹੀਂ, ਤੁਸੀਂ ਐਂ ਕਰੋ, ਵੱਡਾ ਟਰੈਕਟਰ ਲਓ।
ਹਾਂ।
ਹੁਣ ਤੇ ਬਥੇਰੇ ਸੰਦ ਆ ਗਏ ਆ।
ਓਏ ਆਹੋ।
ਸਗੋਂ ਕੰਪਿਊਟਰ ਕਰਾ, ਹੋਰ ਹੈਪੀ ਸੀਡਰ, ਕੋਈ ਨਾ ਕੋਈ ਚੀਜ਼ ਲੈ ਕੇ ਨਾ, ਉਹ ਪਾਓ ਤੇ ਉਹਦੇ ਨਾਲ ਵਾਹਵਾ ਕੰਮ ਤੁਰ ਪਊਗਾ ਹੋਰ।
ਹਾਂ ਹਾਂ। ਹਾਂ ਹਾਂ। ਓਏ ਆਹੋ, ਇਹ ਤੇ ਗੱਲ ਹੈਗੀ ਆ। ਹੁਣ ਬਾਕੀ ਗੱਲ ਇਹਨਾਂ ਤੋਂ, ਮੈਂ ਤਾਂ ਜੇ ਉਹ ਤੇ ਗੱਲ ਨਾ ਮੇਰੇ ਵੀ ਦਿਮਾਗ 'ਚ ਆਉਣ ਡਈ ਵੀ ਜੇ ਟਰੈਕਟਰ ਲਿਆ ਨਾ ਤੇ ਨਾਲ ਇਹਨੂੰ ਇੱਕ ਦੋ ਸੰਦ ਹੋਰ ਬਣਾ ਦੇਣੇ ਆ।
ਹਾਂਜੀ ਹਾਂਜੀ।
ਠੀਕ ਨੀ? ਉਹ ਨਾਲੇ ਚੱਲ ਇੱਥੇ ਘਰ ਕੀ ਕਰਨਾ ਦੋਵਾਂ ਜਣਿਆਂ ਨੇ, ਇੱਕ ਬੰਦਾ ਚੱਲ ਗਿਆ, ਇੱਕ ਆ ਕੇ ਰੋਟੀ ਪਾਣੀ ਖਾ ਕੇ ਦੂਜਾ ਟਰੈਕਟਰ ਤੇ ਚੱਲ ਗਿਆ। ਨਾਲੇ ਸੀਜ਼ਨ ਦੇ ਸੀਜ਼ਨ ਕੰਮ ਹੋ ਅੱਜ ਕੱਲ, ਹੈ? ਮੈਂ ਵੀ ਉਹ ਸੋਚਣ ਡਿਆ, ਮੈਂ ਕਿਹਾ ਚੱਲ ਨਾਲੇ ਚਲੋ ਰੁਪਈਏ 10 ਬਣ ਜਾ ਕਰਨਗੇ। ਠੀਕ ਨੀ?
ਕਮਾਈ ਦਾ ਸਾਧਨ ਬਣ
ਓਏ ਆਹੋ, ਇੱਥੇ ਘਰ ਕੀ ਕਰਨਾ ਵਿਹਲੇ।
ਨਹੀਂ, ਵਧੀਆ ਵਧੀਆ।
ਤੇ ਆਹ ਵੇਖ ਲੈ, ਮੋਟਰਾਂ ਸਮਰਸੀਬਲ ਹੀ ਉਹ ਲੱਗੀ। ਬਾਕੀ ਪ੍ਰਾਹੁਣਿਆ ਇੱਕ ਗੱਲ ਦਾ ਸੁੱਖ ਹੀ ਉਹ ਆ, ਵਿੱਚੋਂ ਸੜਕ ਹੀ ਆ, ਕੁਛ ਜ਼ਮੀਨ ਇੱਧਰ ਆ ਤੇ ਕੁਛ ਸੜਕੋਂ ਪਾਰ ਵਾ। ਬੜਾ ਵਧੀਆ ਚੱਕ ਬਣਾ ਕੇ ਦਿੱਤਾ ਇਹਨਾਂ ਨੂੰ ਮੈਂ। ਹਾਂ।
ਨਹੀਂ ਨਹੀਂ, ਵਧੀਆ, ਰੋਡ ਦੇ ਉੱਤੇ ਜ਼ਮੀਨ ਦਾ ਮੁੱਲ ਵਾ।
ਹਾਂਜੀ ਹਾਂਜੀ।